ਹਾਂਜੀ, ਅੱਜ ਸਾਡੀ ਟ੍ਰੇਨ ਆਈ 3 ਘੰਟੇ ਬਾਅਦ, 5 ਵੱਜ ਗਏ ਤੇ ਹੁਣ ਬੱਚੇ ਹਾਲੇ ਸੁੱਤੇ ਪਏ ਨੇ ਅੰਦਰ ਕਮਰੇ 'ਚ। ਨਾਲੇ ਤਾਂ ਪਤਾ ਕਰਾਂਗੇ ਵੀ ਇੱਥੋਂ ਗੁਰਦੁਆਰਾ ਸਾਹਿਬ ਤੋਂ ਬੱਸ ਕਿੰਨੇ ਵਜੇ ਜਾਊਗੀ ਸੰਗਤ ਨੂੰ ਲੈ ਕੇ। ਨਾਲੇ ਹੁਣ ਚਾਹ ਪੀ ਕੇ ਆਉਂਦੇ ਹਾਂ ਅਸੀਂ ਬਾਹਰ ਜਾ ਕੇ, ਥੋੜ੍ਹੇ ਕਾਇਮ ਜਿਹੇ ਹੋ ਜਾਂਗੇ ਬਸ। ਥੱਕ ਕੇ ਦੁਪਹਿਰੇ ਤਾਂ ਬਹੁਤ ਤੇਜ਼ ਸੀ, ਰਾਤ ਜਿੰਨਾ ਮੀਂਹ ਪਿਆ ਉਨੀ ਗਰਮੀ ਸੀਗੀ ਅੱਜ ਇੱਥੇ। ਹੈਂ,
ਨਹੀਂ, ਇੰਨੀ ਵੀ ਨਹੀਂ ਸੀ।
ਦੁਪਹਿਰੇ ਕਿੰਨੀ ਸੀਗੀ?
ਧੁੱਪ ਤੇਜ਼ ਸੀ ਦੁਪਹਿਰੇ ਥੋੜੀ ਜਿਹੀ।
ਫਿਰ
ਅੱਜ ਵੀ ਸੇਕਾ ਪੈ ਰਿਹਾ ਨਾ ਆ, ਏਸੀਆਂ ਦਾ ਸੇਕਾ ਹੈ।
ਹਾਂ, ਉਹ ਤਾਂ ਹੈਗਾ ਹੀ ਆ।
ਇਹ ਜਿਹੜੇ ਏਸੀ ਚੱਲ ਰਹੇ ਨਾ,
ਬਾਹਰ ਧੁੱਪ ਲੱਗ ਰਹੀ ਸੀ ਅੱਜ, ਉਦੋਂ ਜਦ ਦੁਪਹਿਰੇ ਸੀ ਨਾ ਅਸੀਂ, ਉਹ ਤੇਜ਼ ਸੀ ਧੁੱਪ। ਰਾਤ ਜਿੰਨਾ ਮੀਂਹ ਪਿਆ ਉਹਦੇ ਹਿਸਾਬ ਨਾਲ ਐ ਲੱਗਦਾ ਵੀ ਠੰਡ ਹੋ ਗਈ, ਪਰ ਫਿਰ ਵੀ ਗਰਮੀ ਆ।
ਗਰਮੀ ਸੀ। ਮੈਂ ਦੇਖ ਲਿਆ ਸੀ, ਮੈਂ ਤਾਂ ਹੀ ਆ ਗਿਆ ਚੁੱਪ ਕਰਕੇ। ਮੈਂ ਕਿਹਾ ਵੀ ਐਵੇਂ ਕਰੋ,
ਉਹ ਬੱਸ ਕਰਿਆ ਕਰ, ਤੈਨੂੰ ਕਮਰੇ 'ਚ ਭੱਜਣ ਦੀ ਹੁੰਦੀ ਜ਼ਿਆਦਾ ਅਸਲ 'ਚ।
ਮੈਂ ਕਿਹਾ ਯਾਰ ਆ ਜਾਓ ਯਾਰ, ਥਕਾਵਟ ਹੋਈ ਸੀ।
ਨਹੀਂ ਨਹੀਂ, ਤੂੰ ਜ਼ਿਆਦਾ ਹੀ ਆਰਾਮ ਪਸੰਦ ਆ। ਇਹ ਕੰਮ ਸਭ ਤੋਂ ਵਧੀਆ ਪਤਾ ਕਿੱਥੇ ਹੁੰਦਾ? ਘਰੇ ਰਹਿ ਕੇ।
ਸਹੀ ਗੱਲ ਹੈ। ਘੰਟੇ ਤੱਕ ਜੇ ਸਾਨੂੰ
ਖਰਾਬ ਤਾਂ ਨਹੀਂ ਹੁੰਦੇ, ਕੱਲ੍ਹ ਸਵੇਰ ਤੱਕ ਠੀਕ ਰਹਿਣਗੇ।
ਬੇਫਿਕਰ ਰਹੋ, ਆਰਾਮ ਨਾਲ। ਫਰੈਸ਼ ਹੀ ਹੈ, ਹੁਣੀ ਆਲੂ ਉਬਾਲ ਦਾ।
ਵਿੱਚ ਪਿਆਜ਼ ਵੀ ਪਾ ਦੇਣਾ ਥੋੜੇ, ਹਨਾ?
ਹੈ ਤਾਂ ਪਾ ਦੇਣਾ, ਪਾ ਦੇਣਾ।
ਸਵੇਰੇ ਬਾਬਾ ਜੀ ਕੋ ਪਵਾਈ ਸੀ ਅਸੀਂ ਪਿਆਜ਼।
ਪਰੌਂਠੇ ਪੈਕ ਕਰਵਾ ਰਹੇ ਹੁਣ। 15 15 ਪਰੌਂਠੇ ਗਏ ਆ।
15 ਪਰੌਂਠੇ ਕਰ ਦੇਣਾ ਨਾ, ਬਹੁਤ ਹੈ 15।
ਆਹੋ, ਜੇ ਹੁਣ ਬੱਚਿਆਂ ਨੂੰ ਬਾਅਦ ਚ ਭੁੱਖ ਲੱਗੀ, ਹੁਣ ਇੱਕ ਵਾਰ ਤਾਂ ਵੈਸੇ ਲੰਗਰ ਛਕ ਕੇ ਜਾਵਾਂਗੇ। ਕਈ ਵਾਰ ਐਂ ਹੁੰਦਾ ਵੀ ਲੇਟ ਹੋ ਜਾਂਦਾ ਕੰਮ, ਬੱਚੇ ਫਿਰ ਜਾਗਦੇ ਰਹਿੰਦੇ ਆ ਨਾ।
ਕਿੰਨੇ ਬੰਦੇ ਆ ਤੁਸੀਂ?
ਅਸੀਂ 8 ਜਣੇ ਆ।
15, ਦੋ ਦੋ ਤੋਂ
ਬੱਚੇ ਵੀ ਨੇ ਵਿੱਚ।
ਬੱਚੇ ਆ ਬੱਚੇ।
ਠੀਕ ਹੈ।
ਘਟ ਗਿਆ ਮਿੱਠਾ ਉਹਦਾ, ਜ਼ਿਆਦਾ ਪੀਣਾ ਲੱਗਦਾ ਮੈਨੂੰ।
ਮਿੱਠਾ ਘੱਟ ਹੁੰਦਾ ਇਹਨਾਂ ਦਾ।
ਮਿੱਠਾ ਘੱਟ ਹੁੰਦਾ ਇਹਨਾਂ ਦਾ। ਕਹਿ ਤਾਂ ਮੈਂ 2 ਚਮਚ ਫਿੱਕੀ ਸੀ।
ਚਾਹ ਆ ਗਈ ਜੀ ਬਣ ਕੇ। ਚਾਹ ਦਾ ਸਵਾਦ ਹੀ ਇੱਥੇ ਬਹੁਤ ਜ਼ਿਆਦਾ ਹੈ ਨਾ।
ਖਾ ਲਓ ਹੁਣ, ਅਸੀਂ ਨਹੀਂ ਖਾਣੇ।
ਬਿਸਕੁਟ ਖਾ ਲਓ ਸਾਰੋ।
ਚਾਹ ਅੱਛੀ ਹੈ, ਬਹੁਤ ਵਧੀਆ।
ਹਾਂ ਹਾਂ,
ਮਿੱਠਾ ਸੈੱਟ ਹੈ ਹੁਣ।
ਆ ਬੰਦਾ ਲੱਗਿਆ ਪਿਆ ਵਿਚਾਰਾ ਭਾਂਡੇ ਮਾਂਜਣ, ਦੇਖੋ ਐ ਚਮਕਾਈ ਜਾਂਦਾ। ਸਟੀਲ ਦੇ ਗਲਾਸ, ਸਟੀਲ ਬੋਲ ਨਾਲ ਲੱਗਿਆ ਹੋਇਆ ਮਾਂਜਣੇ ਗਲਾਸ ਹੈ ਸਾਰੋ, ਸਟੀਲ ਬੋਲ ਨਾਲ ਲੱਗਿਆ ਹੋਇਆ।
ਹੂੰ।
ਤਾਂ ਹੁਣ ਛੱਡ ਕੇ ਵੀ ਇਹਨੇ ਪੀਣੀ ਹੋਊਗੀ ਇਹ ਆ ਮੱਖੀ ਮੁੱਖੀ ਤੈਰਦੀ ਆ, ਕਹਿੰਦੀ ਬਚ ਗਈ ਨਹੀਂ, ਲੈਚੀ ਆ ਜਾਣੀ ਸੀਗੀ ਅੱਜ। ਹੈ ਬੱਲੇ, ਲੈਚੀ ਦੀ ਤਿਆਰੀ ਸੀਗੀ, ਉਹਦੀ ਪਤਾ ਲੱਗਣਾ ਸੀ ਲੈਚੀ ਚੱਬੀ ਗਈ।
ਹਾਏ ਖਾਣੀ ਸੱਚੀ।
ਬੱਸ ਦਾ ਕਹਿੰਦੇ ਔਖਾ ਇੱਥੋਂ ਵੀ ਆਟੋ ਕਰ ਲਿਓ ਤੁਸੀਂ।
ਆਟੋ ਠੀਕ ਹੈ ਭਾਈ, ਟਾਈਮ ਸਿਰ ਕਰ ਲਾਂਗੇ।
ਚਲੋ ਹੁਣ ਫਿਰ ਆਪਾਂ ਗੁਰਦੁਆਰਾ ਸਾਹਿਬ ਚੱਲੀਏ, ਮੱਥਾ ਟੇਕ ਕੇ ਲੰਗਰ ਪ੍ਰਸ਼ਾਦ ਛਕ ਆਈਏ।
ਆ ਫੜੋ, ਜਿਹਨੇ ਕੇਲੇ ਛਕਣੇ ਛਕ ਲਓ।
ਸਮਾਨ ਫਿਰ।
ਉਹ ਕਿੱਥੇ ਗਿਆ? ਮਾਹੀ ਕਿੱਥੇ ਗਿਆ?
ਸਮਾਨ ਤਾਂ ਇੱਥੇ ਹੀ ਜਮ੍ਹਾਂ ਕਰਾ ਕੇ ਲੈ ਚੱਲਾਂਗੇ,
ਮਾਹੀ।
ਇੱਥੇ ਰੂਮ ਜਮ੍ਹਾਂ ਕਰਾ ਕੇ ਇੱਥੇ ਹੀ ਆਟੋ ਹੋ ਜਾਣਾ ਵਾ, ਇੱਥੇ ਹੀ ਪਿੱਛੇ ਹੀ ਹੈਗੇ ਨੇ ਦਫ਼ਤਰ ਕੋਲ ਹੀ।
ਅੱਛਾ, ਚਲੋ ਉੱਠੋ ਨਿਆਣੋ।
ਹਾਂਜੀ, ਹੁਣ ਸਮਾਨ ਸਮੂਨ ਸਾਂਭਣ ਲੱਗ ਗਏ ਅਸੀਂ, ਤਿਆਰੀ ਹੈ ਬਸ ਸਾਡੀ ਜਾਣ ਦੀ। ਪਹਿਲਾਂ ਲੰਗਰ ਪ੍ਰਸ਼ਾਦਾ ਛਕਾਂਗੇ, ਉਸ ਤੋਂ ਬਾਅਦ ਅਸੀਂ।
ਹਾਂਜੀ, ਹੁਣ ਅਸੀਂ ਲੰਗਰ ਪ੍ਰਸ਼ਾਦਾ ਛਕ ਕੇ ਆਵਾਂਗੇ। ਫਿਰ ਸਾਡੀ ਟ੍ਰੇਨ ਵਾ ਅੱਜ ਰਾਤ ਨੂੰ 8 ਵਜੇ। ਉਹ ਸਵੇਰੇ ਸੀਗੀ 8 ਵਜੇ, 8:30 ਵਜੇ, ਉਹ ਹੁਣ ਉਹਨਾਂ ਨੇ ਲੇਟ ਹੋ ਗਈ ਤੇ ਰਾਤ ਨੂੰ 8 ਵਜੇ ਆ। ਤੇ ਹੁਣ ਅਸੀਂ ਛਕ ਕੇ ਪ੍ਰਸ਼ਾਦਾ ਫਿਰ ਅਸੀਂ ਆ ਕੇ ਸਟੇਸ਼ਨ ਪਹੁੰਚਾਂਗੇ। ਅਸੀਂ ਸਵੇਰ ਵਾਸਤੇ ਆਲੂ ਦੇ ਪਰੌਂਠੇ ਇੱਥੇ ਪੈਕ ਕਰਨ ਦੇ ਦਿੱਤੇ ਦੋਨਾਂ ਜਣਿਆਂ ਨੇ, ਦੋਨਾਂ ਫੈਮਲੀਆਂ ਨੇ, ਤੇ ਉਹ ਪੈਕ ਕਰਕੇ ਨਾਲ ਲੈ ਜਾਂਗੇ, ਸਵੇਰੇ ਚਾਹ ਨਾਲ ਖਾ ਲਾਂਗੇ ਟ੍ਰੇਨ 'ਚ। ਤੇ ਸਾਡਾ ਟ੍ਰੇਨ ਦੇ ਵਿੱਚ 2 ਰਾਤਾਂ ਇੱਕ ਦਿਨ ਵਾ, ਹਨਾ?
2 ਦਿਨ ਇੱਕ ਰਾਤ।
ਨਹੀਂ, 2 ਰਾਤਾਂ ਇੱਕ ਦਿਨ।
ਹਾਂ, 2 ਰਾਤਾਂ ਨੇ, ਅੱਜ ਦੀ ਰਾਤ।
ਪਹਿਲਾਂ ਸੀਗੇ 2 ਦਿਨ ਇੱਕ ਰਾਤ,
ਹਾਂ, ਪਹਿਲਾਂ ਸਵੇਰੇ ਚੱਲਣੀ ਸੀਗੀ ਟ੍ਰੇਨ, ਹੁਣ ਰਾਤ ਨੂੰ ਚੱਲ ਰਹੀ ਆ।
ਹੁਣ ਰਾਤ ਨੂੰ ਚੱਲ ਰਹੀ ਹੈ ਟ੍ਰੇਨ।
ਹਾਂ
ਹੁਣ ਜਾ ਰਹੇ ਆ ਸੱਚਖੰਡ। ਕੱਲ ਮੈਂ ਦਵਾਈ ਲੈਣੀ ਸੀ, ਉਹ ਵੀ ਲਈ, ਦੁੱਧ ਨਾਲ ਲੈਣੀ ਸੀ ਜਿਹੜੀ।
ਹਾਂ ਹਾਂ, ਚਲੋ ਕੋਈ ਨਹੀਂ, ਹੁਣ ਲੈ ਲਾਂਗੇ। ਹੁਣ ਮੱਥਾ ਟੇਕਾਂਗੇ ਜੀ। ਸੱਚਖੰਡ ਆ ਗਿਆ ਸੀ।
ਜਾਣ ਨੂੰ ਜੀ ਨਹੀਂ ਕਰਦਾ ਹਨਾ ਮੇਰਾ ਤਾਂ,
ਜਾਣ ਨੂੰ ਜੀ ਨਹੀਂ ਕਰਦਾ, ਪਰ ਕਰੀਏ ਕਿ ਜਾਣਾ ਪੈਣਾ।
ਇੰਨਾ ਵਧੀਆ ਮਨ ਲੱਗਿਆ ਹੋਇਆ ਇੱਥੇ ਗੁਰਦੁਆਰੇ 'ਚ। ਦੇਖੋ ਜੀ ਕਿੰਨਾ ਸੋਹਣਾ ਸ਼ਬਦ ਬੜਾ ਕੀ ਕਰਵਾ ਰਹੇ ਹਨ, ਦਰਸ਼ਨ ਕਰਵਾਓ ਉਧਰ।
ਆ ਸਾਹਮਣੇ।
ਹਾਂਜੀ ਯਾਰ, ਰਵਿੰਦਰ ਭਾਜੀ ਮਿਲ ਗਏ ਜੀ ਸਾਨੂੰ। ਇਹ ਵੀ ਸੰਗਰੂਰ ਤੋਂ ਨੇ ਵੈਸੇ, ਰੇਲ ਕੋਚ ਫੈਕਟਰੀ ਇਹ ਜੌਬ ਕਰਦੇ ਨੇ ਉੱਥੇ ਹੀ।
ਹਾਂਜੀ ਹਾਂਜੀ,
ਤੇ ਇਹ ਅੱਜ ਆਏ ਨੇ, ਅੱਜ ਸਾਡੀ ਵਾਪਸੀ ਹੈਗੀ।
ਪਰਿਵਾਰ ਸਮੇਤ ਆਏ ਆ ਜੀ, ਉਹ ਬੱਚੇ ਖੜੇ ਨੇ।
ਹਾਂ, ਉਹ ਬੱਚੇ ਖੜੇ ਆ, ਸਾਰੀ ਫੈਮਿਲੀ ਖੜੀ ਆ, ਦੇਖੋ ਆ ਪੂਰੀ ਫੈਮਿਲੀ ਖੜੀ ਆ ਇਹਨਾਂ ਦੀ।
ਆ ਬੇਟਾ ਹੈ, ਆ ਗੁੜੀਆ, ਆ ਵਾਈਫ ਹੈ।
ਆ ਬੇਟਾ ਇਹਨਾਂ ਦਾ, ਆ ਵਾਈਫ ਨੇ ਇਹਨਾਂ ਦੀ, ਆ ਬੇਟੀ ਇਹਨਾਂ ਦੀ।
ਆ ਸਾਡਾ ਜੇਠਾ ਲਾਲ ਹੈ।
ਇਹ ਸੰਗਰੂਰ ਤੋਂ ਹੀ ਨੇ।
ਜੇਠਾ ਲਾਲ, ਇਹ ਜੇਠਾ ਲਾਲ ਹੈ। ਜੇਠਾ ਲਾਲ ਬਣ ਕੇ ਦਿਖਾਓ ਤਰਮੀ, ਜੇਠਾ ਲਾਲ। ਚਲੋ ਤਰਮੀ ਚੱਲੀਏ ਭਾਈ।
ਚਲੋ ਠੀਕ ਹੈ ਜੀ, ਅਸੀਂ ਚੱਲਦੇ ਹਾਂ ਜੀ।
ਹਾਂਜੀ, ਹੈਪੀ।
ਹਾਂਜੀ, ਲੰਗਰ ਪ੍ਰਸ਼ਾਦਾ ਛਕ ਲਿਆ ਜੀ। ਹੁਣ ਚੱਲਿਆ ਕਮਰੇ 'ਚ ਸਮਾਨ ਲੈ ਕੇ ਸਟੇਸ਼ਨ ਨੂੰ ਜਾਂਦੇ ਆ। ਟਾਈਮ ਹੋ ਗਿਆ 6:45 ਹੋ ਗਏ, 8 ਵਜੇ ਦੀ ਟ੍ਰੇਨ ਆ ਸਾਡੀ। ਹਾਂਜੀ, ਵਾਪਸ ਚੱਲੇ ਜੀ ਹੁਣ। ਤੇ ਜੀ ਬਿਲਕੁਲ ਨਹੀਂ ਕਰ ਰਿਹਾ ਹੈਗਾ ਇੱਥੋਂ ਜਾਣ ਨੂੰ, ਬਹੁਤ ਮਨ ਲੱਗਿਆ ਹੋਇਆ ਕਿਉਂਕਿ ਸੰਗਤਾਂ ਹੋਰ ਵੀ ਆ ਗਈਆਂ ਉੱਥੋਂ ਰੇਲ ਕੋਚ ਫੈਕਟਰੀ ਤੋਂ।
ਇੱਕ ਮੌਸਮ ਬਹੁਤ ਸੁਹਾਵਣਾ ਇੱਥੇ, ਮੀਂਹ ਆ ਜਾਂਦਾ, ਹਵਾ ਚੱਲ ਪੈਂਦੀ ਆ, ਮਤਲਬ ਕਿ ਧੁੱਪ ਨਿਕਲਦੀ ਤਾਂ ਘੰਟੇ ਕੁ ਵਾਸਤੇ ਨਿਕਲਦੀ ਆ, ਨਾਲ ਹੀ ਛਾਂ, ਨਾਲ ਹੀ ਹਵਾ, ਨਾਲ ਹੀ ਮੀਂਹ, ਵਧੀਆ ਮੌਸਮ ਆ।
ਮੌਸਮ ਬਹੁਤ ਵਧੀਆ ਦੇਖੋ, ਹਾਂ ਮੀਂਹ ਆਏਗਾ, ਦੇਖੋ ਬੱਦਲ ਹੀ ਬੱਦਲ ਨੇ।
ਵਿੱਚ ਵਿੱਚ ਜਦੋਂ ਧੁੱਪ ਨਿਕਲਦੀ ਹੈ, ਨਾਲ ਹੀ ਛਾਂ ਹੋ ਜਾਂਦੀ ਹੈ।
ਹਾਂ, ਪੰਜਾਬ ਵਾਲਾ ਹਾਲ ਬਿਲਕੁਲ ਸਾਨੂੰ ਮਿਲਿਆ ਨਹੀਂ ਹੈਗਾ। ਅੱਜ ਤਾਂ ਗਰਮੀ ਕਿੰਨੀ ਹੈ, ਇੱਥੇ ਤਾਂ ਸਾਨੂੰ ਗਰਮੀ ਮਹਿਸੂਸ ਨਹੀਂ ਹੋਈ ਵੀ ਗਰਮੀ ਹੁੰਦੀ ਕੀ ਆ। ਜੇ ਧੁੱਪ ਨਿਕਲਦੀ ਆ ਉਦੋਂ ਹੁੰਦਾ ਵੀ ਗਰਮੀ ਲੱਗਦੀ ਆ, ਨਾਲ ਹੀ ਛਾਂ ਆ ਜਾਂਦਾ, ਬੱਦਲ ਹੋ ਜਾਂਦਾ। ਰਾਤ ਮੀਂਹ ਬਹੁਤ ਪਿਆ।
ਹਾਂਜੀ, ਪਰੌਂਠੇ ਫੜ ਲਏ ਸੀਗੇ ਜੀ ਅਸੀਂ, ਨਾਲ ਅਚਾਰ ਅੱਡ ਤੋਂ ਪੈਕ ਕਰਤਾ।
ਠੀਕ ਹੈ,
ਆਰਾਮ ਨਾਲ ਤੁਸੀਂ ਕਰੋ ਜੀ, ਖਾ ਲਓ।
ਠੀਕ ਹੈ ਵੀਰੇ।
ਤੇ ਆਜੋ ਆਜੋ। ਹੁਣ ਚੱਲਿਆ ਰੂਮ 'ਚ, ਬਸ ਉੱਥੋਂ ਸਿੱਧਾ ਸਟੇਸ਼ਨ ਪਹੁੰਚ ਜਾਂਗੇ ਅਸੀਂ। ਆਹ ਮੁੰਡੇ ਕੱਲ੍ਹ ਵਾਲੇ ਦੇਖੋ ਉਹੀ।
ਉੱਪਰ ਦੇਖੋ ਮੌਸਮ,
ਹਾਂ, ਹਿੱਲਾਂ ਕਿੰਨੀਆਂ ਫਿਰਦੀਆਂ ਨੇ।
ਆ ਮੌਸਮ ਨੂੰ ਬੜਾ ਮਿਸ ਕਰਾਂਗੇ। ਗੁਰੂ ਤੋਂ ਜੋ ਕਰਾਂਗੇ ਕਰਾਂਗੇ ਕਰਾਂਗੇ, ਆ ਮੌਸਮ ਨੂੰ ਵੀ ਕਰਾਂਗੇ।
ਪਾਪਾ, ਉਹ ਪਲੇਟ ਜਿਹੀ ਸੀਗੀ, ਮੈਂ ਪਲੇਟ ਜਿਹੀ ਉਡਾਈ, ਥੋੜੀ ਲੱਤ ਤੇ ਆ ਕੇ ਚਿਪਕ ਗਈ ਸੀਗੀ, ਹੁਣ ਲਈ ਉਹ ਆਲੂ ਜੇ।
ਹਾਂ, ਉਹ ਹਵਾ ਨਾਲ
ਪਾਣੀ ਬੋਤਲ ਲੈਣੀ ਜਿਹੜੀ ਪਈ ਆ।
ਕਿੱਥੇ ਪਈ ਹੈ? ਚੱਕ ਲੈਨੇ, ਚੱਕ ਲੈਨੇ। ਹਾਂ, ਚੱਕ ਲਓ ਆਂਟੀ, ਚੱਕ ਲਓ ਜੀ। ਤੇ ਹੁਣ ਚੱਲੇ ਹਾਂ ਅਸੀਂ ਸਟੇਸ਼ਨ ਨੂੰ। ਹਾਂਜੀ, ਪਾਣੀ ਲੱਗ ਗਿਆ ਸੀਗਾ ਜੀ ਭਰਨ ਅਸੀਂ। ਕੈਂਪਰ ਲਿਆਏ ਸੀ, ਛੋਟਾ ਜਿਹਾ ਹੈਗਾ ਸਾਡੇ ਕੋਲ, ਇਹ ਬਹੁਤ ਵਧੀਆ ਕੰਮ ਆਉਂਦਾ ਟ੍ਰੇਨ 'ਚ ਇਹ। ਤੇ ਇਹ ਭਰ ਲੈਣਾ ਹੁਣ ਅਸੀਂ। ਸਾਡਾ ਕਾਫੀ ਸਫ਼ਰ ਲੰਘ ਜੂਗਾ ਇਹਦੇ ਨਾਲ। ਆਇਆ ਦੋ ਤਾਂ ਰਾਤਾਂ ਹੀ ਨੇ, ਦਿਨ ਤਾਂ ਇੱਕੋ ਹੀ ਆ, ਇੱਕ ਦਿਨ ਲੰਘ ਜਾਣਾ ਸਾਡਾ। 5-6 ਲੀਟਰ ਪੈਂਦਾ ਜੀ ਪਾਣੀ। ਆਟੋ ਆ ਗਿਆ ਸੀਗਾ ਜੀ, 100 ਰੁਪਇਆ ਲੱਗੂਗਾ ਸਟੇਸ਼ਨ ਤੱਕ ਦਾ। ਦੋ ਆਟੋ ਕਰਨੇ ਪੈਣੇ ਪਰ ਸਾਨੂੰ, ਕਿਉਂਕਿ ਅਸੀਂ ਬੰਦੇ 9 ਆ ਨਾ। ਤੇ ਹੁਣ ਬਸ ਰਵਾਨਾ ਹੁੰਨੇ ਆ ਸਟੇਸ਼ਨ ਵੱਲ ਨੂੰ ਅਸੀਂ। ਹਾਂਜੀ, ਦੂਜਾ ਆਟੋ ਵੀ ਆ ਗਿਆ ਤੇ ਚੱਲਦੇ ਆ ਹੁਣ, ਸਮਾਨ ਸਮੂਨ ਰੱਖ ਲਈਏ। ਬੈਠੋ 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 ਬੱਚਿਓ, ਪਹਿਲਾਂ ਆਹ ਬੈਗ ਰੱਖਦੇ ਆ ਪਿੱਛੇ, ਉਹ ਕੱਢੋ ਬੈਗ।
ਮੈਂ ਕੱਢ ਆ ਫੜਿਓ, ਖੜ ਜਾਓ।
ਇਹਨੂੰ ਬਹਿਣਾ ਜਾਂਦਾ ਜੀ ਮੁੰਡੇ ਨੂੰ,
ਕੋਈ ਨਹੀਂ, ਅੱਗੇ ਆ ਜਾ, ਅੱਗੇ ਆ ਜਾ।
ਅੱਗੇ ਬਹਿ ਚਲਾ ਉਹ। ਹਾਂਜੀ, ਪਹੁੰਚ ਗਏ ਸਟੇਸ਼ਨ ਤੇ ਅਸੀਂ। ਸਮਾਨ ਕੱਢ ਰਹੇ ਹਾਂ। ਛੋਟਾ ਬੈਗ ਕੱਢ ਲੈ, ਵੱਡਾ ਮੈਂ ਕੱਢ ਲੈਣਾ। ਆ ਤੋਤੇ ਬਹੁਤ ਜ਼ਿਆਦਾ ਨਿੰਮ ਦੇ ਉੱਤੇ। ਚਲੋ ਚਲੀਏ, ਚਲੋ ਚਲੋ। ਸਾਰੇ ਦਰਖਤਾਂ ਤੇ ਉਹ ਭਰੇ ਪਏ ਨੇ, ਤੋਤੇ ਹੀ ਤੋਤੇ ਨੇ ਸਾਰੇ ਦਰਖਤਾਂ ਦੇ ਇਹਨਾਂ ਦੇ। ਚਲੋ ਚਲੋ। ਸੰਗਤ ਬਹੁਤ ਪਹੁੰਚੀ ਸੀ ਇੱਥੇ ਵੀ ਹੁਣ ਵਾਪਸੀ ਲਈ। ਗੱਡੀ ਆਉਣ ਵਾਲੀ ਹੋਊਗੀ। ਗੱਡੀ ਆ ਗਈ ਸਾਡੀ ਤੇ ਆ ਡੱਬਾ ਵੀ ਸਾਡਾ B3 ਸਾਹਮਣੇ ਹੀ ਲੱਗ ਗਿਆ, ਬਸ ਜ਼ਿਆਦਾ ਦੂਰ ਨਹੀਂ ਲੱਗੂਗਾ। ਤੇ ਬੈਠਦੇ ਹਾਂ ਸੀਟਾਂ ਤੇ ਜਾ ਕੇ, ਥੋੜਾ ਜਿਹਾ ਘਰ ਜੇ ਸੰਗਤ ਬੈਠ ਜੇ ਪਹਿਲਾਂ ਜਾ ਕੇ, ਫਿਰ ਅਸੀਂ ਬੈਠਾਂਗੇ। ਹਾਂਜੀ, ਮੀਂਹ ਸ਼ੁਰੂ ਹੋ ਗਿਆ ਜੀ। ਆਹ ਦੇਖੋ, ਮੀਂਹ ਪੈਣ ਲੱਗ ਗਿਆ ਤੇਜ਼। ਡੱਬਾ ਨੇੜੇ ਹੀ ਆ ਬਸ ਸਾਡਾ, ਦੋ ਡੱਬੇ ਰਹਿ ਗਏ। ਆਹ ਡੱਬਾ ਹੀ B3 ਸਾਡਾ।
ਚਲੋ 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 ਕਰਾ। ਲਓ ਜੀ, ਡੱਬੇ 'ਚ ਆ ਗਏ, ਸੈਟਿੰਗ ਕਰਨ ਲੱਗ ਗਏ ਸਮਾਨ ਦੀ। ਸਾਡੀ ਉੱਪਰਲੀ ਸੀਟਾਂ ਸਰਾਣੇ ਪਏ ਨੇ ਹਲੇ ਇੱਥੇ, ਤੇ ਆਹ ਦੋਨੇ ਉੱਪਰਲੀਆਂ ਸੀਟਾਂ ਨੇ 22 22 24 ਤੇ ਇੱਕ ਉਹ ਉੱਪਰ ਵਾਲੀ 32 ਨੰਬਰ ਸੀਟ ਆ ਉੱਧਰ। ਆਹ ਦੋਨੇ ਉੱਪਰ ਵਾਲੀਆਂ ਸਾਡੀਆਂ ਸੀਟਾਂ ਨੇ, ਇੱਧਰ ਮਿਡਲ ਵਾਲੀ, ਇੱਧਰ ਵੀ ਉੱਪਰ ਆ।
ਅੰਦਰ ਹੀ ਗਏ ਸਾਡੇ ਕਿੰਨੇ ਨੂੰ।
ਉਹ ਸੀਟਾਂ ਸੂਟਾਂ ਸੈੱਟ ਕਰਦੇ ਹੋਣਗੇ 24 ਨੰਬਰ ਵਾਲੇ ਡੱਬੇ ਦੇ, ਉਹ ਨਹੀਂ ਪਤਾ।
ਉਹ ਵੀ ਨਹੀਂ ਆਈ।
ਆ ਗਈ ਸੀ ਅੰਦਰ ਤਾਂ ਆ ਗਈ ਸੀ, ਇੱਥੇ ਬੈਠੀ ਸੀ ਪਹਿਲਾਂ।
ਆ ਉੱਥੇ ਰੱਖੋ ਹੈਂਪਰ, ਉੱਥੇ ਰੱਖੋ।
ਹਾਂਜੀ, ਹੁਣ ਸੌਰਵ ਹੁਣੀ ਥੋੜਾ ਦੂਰ ਹੋ ਗਏ ਸਾਡੇ ਤੋਂ, ਉਹ ਕਾਫੀ ਸੀਟਾਂ ਛੱਡ ਕੇ ਨੇ ਸਾਡੇ ਤੋਂ, 10-12 ਸੀਟਾਂ ਦੂਰ। ਪਰ ਐ ਵੀ ਅੰਦਰ ਦੀ ਮਿਲਦਾ ਰਹਿੰਦਾ ਬੰਦਾ ਜਵਾਕ। ਓਏ ਹਿਲਤ ਨਾ ਕਰੋ ਤੁਸੀਂ, ਟਿੱਕੇ ਬਹਿ ਜਾਓ।
ਹਾਂਜੀ, ਪਾਠ ਮੈਂ ਕਰ ਲਿਆ ਸੀਗਾ ਤੇ ਹੁਣ ਟ੍ਰੇਨ 'ਚ ਬਹਿ ਗਏ। ਫਿਰ ਥੱਲੇ ਵਾਲੀ ਸੀਟ ਕੋਈ ਨਹੀਂ ਸੀ, ਪਰ ਨਾਲ ਵਾਲੇ ਸਾਡੇ ਨਾਲ ਬੈਠੇ ਆ ਵਧੀਆ ਨੇ, ਉਹਨਾਂ ਨੇ ਐਡਜਸਟ ਕਰ ਲਿਆ। ਹੁਣ ਥੱਲੇ ਇੱਕ ਸੀਟ ਮਿਲ ਗਈ ਉਹਨਾਂ ਨੇ, ਸਾਡੇ ਉੱਪਰ ਵਾਲੀ ਲੈ ਲਈ। ਦੂਜੇ ਡੱਬੇ ਵਾਲੀ ਉੱਪਰ ਵਾਲੀ ਸੀਟ ਸੀਗੀ, ਉਹਨਾਂ ਨੇ ਲੈ ਲਈ ਉਹ।
ਪਰ ਐ ਵੀ ਉਹਨਾਂ ਨੂੰ ਸਾਹਮਣੇ ਪੈਂਦੀ ਨਾ ਉਹਨਾਂ ਦੇ ਕੰਨ ਡੱਬੇ 'ਚ ਹੀ ਸੀ ਉਹ।
ਹਜੇ ਮਿਲ ਤਾਂ ਗਈ, ਪਰ ਹਜੇ ਪੱਕਾ ਨਹੀਂ ਪਤਾ, ਹਜੇ ਫਾਈਨਲ ਨਹੀਂ ਹੋਇਆ।
ਮੈਂ ਫਾਈਨਲ ਹੀ ਹੁਣ ਤਾਂ ਉਹ ਬੈਠ ਗਏ ਸੀਟ ਤੇ, ਉੱਤੇ ਬੱਚੇ ਬੈਠ ਗਏ ਦੋ ਉਹਨਾਂ ਦੇ।
ਓਕੇ, ਜਿਹੜੇ ਜਿਹੜੇ ਬੰਦੇ ਉਹ ਫਾਈਨਲ ਕਰ ਗਏ ਨਾ, ਇਹ ਗੱਲ ਫਾਈਨਲ ਬੁੜੀਆਂ ਤੋਂ ਹੁੰਦੀ ਜਾ ਕੇ, ਹਜੇ ਉਹਨਾਂ ਕੋਲ ਗੱਲ ਪਹੁੰਚੀ ਨਹੀਂ।
ਹਾਂ ਹਾਂ
ਕਿਤੇ ਵੀ ਹੋਵੇ, ਚਾਹੇ ਆਪਣੇ ਵੀ ਹੋਵੇ, ਕਿਤੇ ਵੀ ਹੋਵੇ,
ਹਾਂ, ਲੇਡੀਜ਼ ਤੇ ਹੁੰਦਾ, ਹਾਂ ਲੇਡੀਜ਼ ਤੇ ਜ਼ਿਆਦਾ ਹੁੰਦਾ।
ਲੇਡੀਜ਼ ਰੌਲਾ ਪਾਉਂਦੀਆਂ ਨੇ, ਬੰਦੇ ਦਾ ਰੌਲਾ ਪਾਉਂਦੇ ਨੇ, ਲੇਡੀਜ਼ ਰੌਲਾ ਪਾਉਂਦੀਆਂ ਨੇ ਹਰੇਕ ਥਾਂ।
ये पिल्लो, ये बाकी सारे पिल्लो पाऊंगे।
ਹਾਂਜੀ,
ਪਰੌਠੀ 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 ਪਰੌਠੀ।
ਹਾਲ ਤਾਂ ਲਾਲ ਕੱਪੜੇ ਪਾ ਕੇ ਇੱਕੋ ਹੀ ਚੂਹਾ ਫਿਰਦਾ।
ਸਹੀ ਗੱਲ ਹੈ।
ਕਹਿੰਦੇ ਜੀ ਗੱਡੀ 'ਚ ਚੂਹੇ ਆ ਗਏ, ਬਲਜਿੰਦਰ ਕਹਿੰਦੇ ਕਿਤੇ ਆਪਣੇ ਬੈਗ ਹੀ ਨਾ ਕੁਤਰ ਦੇਣ।
ਪਾਪਾ ਓ
ਭਾਬੀ ਕਹਿੰਦੇ ਕਿੰਨੇ ਆਏ ਨੇ, ਭਾਈ ਕਹਿੰਦੇ ਇੱਕੋ ਹੀ ਆਇਆ ਜੇ ਲਾਲ ਲਾਲ ਟੀ-ਸ਼ਰਟ ਵਾਲਾ।
ਹਾਂ, ਲਾਲ ਲਾਲ ਕੱਪੜੇ, ਲਾਲ ਟੀ-ਸ਼ਰਟ ਪਾਈ ਹੋਈ ਆ ਉਹਦੇ, ਹੈ ਫੜ ਵੀ ਰਿਹਾ ਉਹ।
ਸਭ ਤੋਂ ਵੱਡਾ ਚੂਹਾ
ਪਾਪਾ, ਉਹ ਕੀ ਗੇਮ ਖੇਲ ਰਿਹਾ?
ਹਾਂ,
ਔਰ ਆਇਆ ਵੀ ਚੂਹਾ, ਚੂਹਾ ਨਹੀਂ ਆਇਆ ਵੀ ਚੂਹਾ, ਚੂਹਾ ਨਹੀਂ ਆਇਆ।
ਪਤਾ ਨਹੀਂ, ਪੁੱਛਦੇ ਆਂਗੇ ਉਹਨਾਂ ਤੋਂ, ਬਾਅਦ ਚ ਪੁੱਛਦੇ ਆ। ਚੂਹਾ ਚੂਹਾ ਚੂਹੀ ਚੂਹੀ ਵੀ ਹੈਗੀ ਆ।
ਚੂਹਾ ਚੂਹੀ, ਚੂਹੀ ਵੀ ਹੈਗੀ ਹੈ।
ਆ ਲੈ ਜਾਓ,
ਏਦਾਂ ਹੀ ਲੈ ਜਾ ਜੀ, ਤੁਸੀਂ ਖਾਣੇ ਤਾਂ ਨਹੀਂ ਅਜੇ?
ਫਿਰ ਖਾ ਲਾਂਗੇ, ਅਸੀਂ ਖਾਵਾਂਗੇ।
ਉਹਨਾਂ ਕੇ ਏਦਾਂ ਹੀ ਕੱਢ ਕੇ ਇੱਕ ਖਾ ਲੇਗੀ, ਇੰਜ ਜੀ ਫਿਰ ਪੈਕ ਰਹਿਣਗੇ।
ਹਾਂ ਹਾਂ,
ਦੋ ਮਿੰਟ।
ਆ ਦੇਖੋ ਜੀ, ਬਾਹਰ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹਲੇ ਵੀ, ਚੰਗਾ ਮੀਂਹ ਆ ਬਾਹਰ। ਜਦ ਦੀ ਗੱਡੀ ਚੱਲੀ ਹੈਗੀ 8 ਵਜੇ ਦੀ, ਉਦੋਂ ਦਾ ਮੀਂਹ ਪੈ ਰਿਹਾ। ਹੁਣ ਕੀ ਟਾਈਮ ਹੋ ਗਿਆ ਹੁਣ? ਹੈਂ, 9:30 ਹੋ ਗਿਆ, 1.5 ਘੰਟਾ ਹੋ ਗਿਆ ਲਗਾਤਾਰ ਮੀਂਹ ਪਈ ਜਾ ਰਿਹਾ ਉਦੋਂ ਦਾ, ਪੂਰਾ ਵਧੀਆ ਨਾਲੇ।
ਹਜੂਰ ਸਾਹਿਬ ਵੀ ਨਹੀਂ ਚੱਲਿਆ, ਬੰਦ ਹੀ ਰਿਹਾ।
ਉੱਥੇ ਵੀ ਦਿੱਕਤ ਰਹੀ ਹੈ। ਹਾਂ, ਜਿੱਥੇ ਆਪਣਾ ਰੂਮ ਸੀ ਨਾ, ਉੱਥੇ ਰੂਮ ਦੇ ਵਿੱਚ ਦਿੱਕਤ ਸੀਗੀ, ਬਾਹਰ ਨਿਕਲ ਜਾਂਦੇ ਸੀ ਕਮਰੇ ਤੋਂ, ਉੱਥੇ ਚੱਲ ਪੈਂਦਾ ਸੀ ਥੋੜਾ ਬਹੁਤ।
ਉੱਥੇ ਮਾੜਾ ਮੋਟਾ ਚੱਲਦਾ ਸੀਗਾ। ਮੀਂਹ ਬਹੁਤ ਤੇਜ਼ ਪੈ ਰਿਹਾ ਪੰਜਾਬ 'ਚ, ਪਤਾ ਨਹੀਂ ਕਿੰਨੀ ਗਰਮੀ ਹੋਊਗੀ ਨਾ,
ਪੰਜਾਬ ਵੀ ਉਹਨਾਂ ਦਾ ਪਿਆ ਕੱਲ ਪਰਸੋਂ ਕਹਿੰਦੇ ਸੀ ਨਾ ਮੀਂਹ ਆਇਆ, ਹਵਾ ਤਾਂ ਬਹੁਤ ਚੱਲੀ ਸੀ ਕਹਿੰਦੇ।
ਪਤਾ ਨਹੀਂ ਗਰਮੀ ਹੈ ਪਰ ਉੱਥੇ। ਇੱਥੇ ਆਪਾਂ ਨੂੰ ਗਰਮੀ ਨਹੀਂ ਲੱਗੀ ਇੱਕ ਹਫ਼ਤਾ।